ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਬਗਦਾਦ ਦੀ ਧਰਤੀ ਇਰਾਕ ਵਿੱਚ ਗਏ, ਉੱਥੇ ਗੁਰੂ ਮਹਾਰਾਜ ਜੀ ਨੇ ਇੱਕ ਪੀਰ ਸੀ ਜਿਹਦਾ ਨਾਮ ਦਸਤਗੀਰ ਸੀ। ਗੁਰੂ ਮਹਾਰਾਜ ਨੇ ਉਹਨੂੰ ਸੁਮੱਤ ਦਿੱਤੀ, ਉਹਨੂੰ ਲੱਖਾਂ ਹੀ ਪਤਾਲ ਤੇ ਲੱਖਾਂ ਹੀ ਆਕਾਸ਼ ਦਿਖਾਏ। ਉਹ ਪੀਰ ਕਹਿੰਦਾ ਸੀ ਵੀ ਮੈਂ ਨਹੀਂ ਮੰਨਦਾ ਕਿ ਲੱਖਾਂ ਹੀ ਪਤਾਲ ਹੋਣਗੇ ਤੇ ਲੱਖਾਂ ਹੀ ਆਕਾਸ਼। ਸਾਡੇ ਤਾਂ ਮੁਹੰਮਦ ਸਾਹਿਬ ਨੇ ਕਿਹਾ ਕਿ ਸੱਤ ਆਕਾਸ਼ ਨੇ ਤੇ ਸੱਤ ਪਤਾਲ ਨੇ, ਕੁੱਲ 14 ਜਹਾਨ ਨੇ, ਇਸ ਤੋਂ ਵੱਧ ਹੋ ਨਹੀਂ ਸਕਦੇ। ਗੁਰੂ ਮਹਾਰਾਜ ਕਹਿੰਦੇ, ਜਿਹਦੀ ਜਿੰਨੀ ਨਜ਼ਰ ਉਨੀ ਕੁ ਉਹਨੇ ਗੱਲ ਕਰ ਦਿੱਤੀ। ਇਹ ਗਲਤ ਨਹੀਂ ਕਿ ਸੱਤ ਆਕਾਸ਼ ਤੇ ਸੱਤ ਪਤਾਲ ਨਹੀਂ ਹੈ, ਹੈ। ਗੁਰੂ ਮਹਾਰਾਜ ਕਹਿੰਦੇ, ਪਰ ਲੱਖਾਂ ਹੀ ਹਨ। ਜਿੰਨਾ ਕੁ ਉਹਨਾਂ ਨੂੰ ਦੇਖਿਆ, ਉਹਨਾਂ ਨੇ ਓਨਾ ਕੁ ਲਿਖ ਦਿੱਤਾ, ਲੇਕਿਨ ਲੱਖਾਂ ਹੀ ਆਕਾਸ਼ ਨੇ ਤੇ ਲੱਖਾਂ ਹੀ ਪਤਾਲ ਨੇ। ਫਿਰ ਗੁਰੂ ਮਹਾਰਾਜ ਨੇ ਉਸ ਪੀਰ ਦੇ ਪੁੱਤਰ ਨੂੰ ਲੱਖਾਂ ਹੀ ਆਕਾਸ਼ਾਂ ਦੀ ਤੇ ਲੱਖਾਂ ਹੀ ਪਤਾਲਾਂ ਦੀ ਸੈਰ ਵੀ ਕਰਵਾਈ। ਇੱਕ ਪਤਾਲ ਤੇ ਜਦੋਂ ਗੁਰੂ ਮਹਾਰਾਜ ਗਏ ਤਾਂ ਉੱਥੇ ਸਾਰੇ ਲੋਕ ਸੰਗਤ ਕਰ ਰਹੇ ਸੀ। ਉਹਨਾਂ ਨੇ ਜਦੋਂ ਗੁਰੂ ਸਾਹਿਬ ਜੀ ਨੂੰ ਵੇਖਿਆ, ਉਹਨਾਂ ਸਾਰੇ ਲੋਕਾਂ ਨੇ ਗੁਰੂ ਸਾਹਿਬ ਜੀ ਨੂੰ ਪ੍ਰਣਾਮ ਕੀਤਾ ਤੇ ਸਮਾਪਤੀ ਉਪਰੰਤ ਕੜਾਹ ਪ੍ਰਸ਼ਾਦ ਦੀ ਦੇਗ ਵੀ ਵਰਤਾਈ। ਸੋ ਇਹ ਸਾਰੀ ਕਥਾ ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਸੁਣਾ ਰਹੇ ਹਨ। ਭਾਈ ਬਾਲਾ ਜੀ ਕਹਿੰਦੇ, bhai mardana ji ਨੇ ਗੁਰੂ ਸਾਹਿਬ ਜੀ ਨੂੰ ਕੁਝ ਬਚਨ ਕੀਤੇ। bhai mardana ji ਕਹਿੰਦੇ, ਹੇ ਮੇਰੇ ਮਾਲਕ, ਹੇ ਗੁਰੂ ਨਾਨਕ, ਮੈਂ ਤੁਹਾਡੇ ਨਾਲ ਰਹਿ ਕੇ ਬਹੁਤ ਥਾਵਾਂ ਦੀ ਸੈਰ ਕੀਤੀ। ਮਹਾਰਾਜ, ਤੁਸੀਂ ਉਹ ਵੀ ਧਰਤੀਆਂ ਸਾਨੂੰ ਵਿਖਾ ਦਿੱਤੀਆਂ ਜਿੱਥੇ ਆਮ ਮਨੁੱਖ ਦੀ ਪਹੁੰਚ ਹੈ ਹੀ ਨਹੀਂ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਤਾਂ ਧਰੂਵ ਜੀ ਦੀ ਜਿਹੜੀ ਪੁਰੀ ਹੈ, ਉੱਥੇ ਵੀ bhai mardana ji ਨੂੰ ਗੁਰੂ ਸਾਹਿਬ ਨਾਲ ਲੈ ਕੇ ਗਏ। bhai mardana ji ਨੇ ਉਂਝ ਕਦੀ ਇਹੋ ਜਿਹੇ ਬਚਨ ਪਹਿਲਾਂ ਨਹੀਂ ਕਦੀ ਕੀਤੇ, ਪਰ ਅੱਜ bhai mardana ji ਗੁਰੂ ਸਾਹਿਬ ਨੂੰ ਕਹਿੰਦੇ, ਗੁਰੂ ਮਹਾਰਾਜ, ਹੁਣ ਅਸੀਂ ਬਗਦਾਦ ਤੋਂ ਕੀ ਘਰੇ ਵਾਪਸ ਚੱਲੀਏ? ਗੁਰੂ ਨਾਨਕ ਸੱਚੇ ਪਾਤਸ਼ਾਹ ਨੇ bhai mardana ji ਦੇ ਬਚਨ ਸੁਣੇ। ਗੁਰੂ ਮਹਾਰਾਜ ਕਹਿੰਦੇ, ਮਰਦਾਨਿਆ, ਕੀ ਗੱਲ, ਅੱਜ ਤੈਨੂੰ ਘਰ ਚੇਤਾ ਆ ਗਿਆ? ਮਹਾਰਾਜ ਕਹਿੰਦੇ ਵੀ ਤੂੰ ਸਾਡੇ ਨਾਲ ਰਹਿਣਾ ਹੈ, ਤੈਨੂੰ ਅੱਜ ਘਰ ਦਾ ਕਿਵੇਂ ਚੇਤਾ ਆ ਗਿਆ? ਉੱਤੋਂ ਤੂੰ ਸਾਨੂੰ ਵੀ ਕਹਿ ਦਿੱਤਾ ਵੀ ਅੱਜ ਘਰ ਚੱਲੀਏ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ ਗੱਲ ਕਰ, ਜੇ ਤੇਰਾ ਘਰ ਜਾਣ ਦਾ ਚਿੱਤ ਹੈ ਤਾਂ ਤੈਨੂੰ ਬਿਨਾਂ ਦੇਰੀ ਘਰੇ ਪਹੁੰਚਾ ਦਿੰਦੇ ਹਾਂ। ਸਾਧ ਸੰਗਤ ਜੀ, ਲੋਕਾਂ ਦੀਆਂ ਦੋਸਤੀਆਂ ਤਾਂ ਬਹੁਤ ਛੋਟੀਆਂ ਹਨ, ਪਰ bhai mardana ji ਦੀ ਦੋਸਤੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਬਹੁਤ ਵੱਡੀ ਹੈ। bhai mardana ji ਰਬਾਬੀ ਵੀ ਹਨ, ਸੇਵਕ ਵੀ ਹਨ, ਸਿੱਖ ਵੀ ਹਨ, ਕੀਰਤਨੀਏ ਵੀ ਹਨ। ਗੁਰੂ ਮਹਾਰਾਜ ਜੀ ਦੇ ਬਹੁਤ ਪਿਆਰੇ ਹਨ। ਤਾਂ ਹੀ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਨੇ, ਦੱਸ ਮਰਦਾਨਿਆ, ਬਿਨਾਂ ਦੇਰੀ ਤੇ ਤੈਨੂੰ ਘਰ ਪਹੁੰਚਾ ਦਿੰਦੇ ਹਾਂ।
ਮਹਾਰਾਜ ਕਹਿੰਦੇ, ਜੇ ਤੇਰਾ ਪਰਿਵਾਰ ਨੂੰ ਮਿਲਣ ਦਾ ਜੀ ਕਰਦਾ ਹੈ ਤਾਂ ਤੈਨੂੰ ਬਿਨਾਂ ਦੇਰੀ ਤੋਂ ਘਰੇ ਪਹੁੰਚਾ ਦਿੰਦੇ ਹਾਂ। ਉੱਥੇ ਜਾ ਕੇ ਆਪਣੇ ਪਰਿਵਾਰ ਨੂੰ ਮਿਲੀਂ, ਆਪਣੇ ਪੁੱਤਰਾਂ ਨੂੰ ਮਿਲੀਂ। ਸਾਧ ਸੰਗਤ ਜੀ, ਇੱਥੇ ਇੱਕ ਗੱਲ ਨੋਟ ਕਰਨੀ, bhai mardana ji ਨੂੰ ਪਰਿਵਾਰ ਦਾ ਚੇਤਾ ਐਵੇਂ ਨਹੀਂ ਆਇਆ। ਪਿੱਛੋਂ ਮੋਹ ਦੀਆਂ ਤੰਦਾਂ ਤਾਂ ਪੈ ਰਹੀਆਂ ਸਨ, ਪਰ ਅੱਗੇ ਜਾ ਕੇ ਜਦੋਂ ਤੁਸੀਂ ਕਥਾ ਸੁਣੋਗੇ ਤਾਂ ਤੁਹਾਨੂੰ ਸਮਝ ਲੱਗ ਜਾਏਗਾ ਕਿ bhai mardana ji ਨੂੰ ਪਰਿਵਾਰ ਦਾ ਚੇਤਾ ਕਿਉਂ ਆਇਆ। bhai mardana ji ਕਹਿੰਦੇ, ਹੇ ਮੇਰੇ ਸੁੱਖ ਦੇਣ ਵਾਲੇ ਪ੍ਰਭੂ, ਮੈਂ ਤਾਂ ਮਹਾਰਾਜ ਵੈਸੇ ਹੀ ਕਿਹਾ ਸੀ, ਪਰ ਵੇਖ ਲਓ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ bhai mardana ji ਦਾ ਪਿਆਰ ਕਿੰਨਾ। bhai mardana ji ਕਹਿੰਦੇ, ਗੁਰੂ ਸਾਹਿਬ, ਜੇ ਤੁਸੀਂ ਆਪਣੇ ਘਰ ਜਾਓਗੇ ਤਾਂ ਹੀ ਮੈਂ ਘਰ ਆਪਣੇ ਜਾਵਾਂਗਾ, ਨਹੀਂ ਤਾਂ ਮੈਂ ਤੁਹਾਡੇ ਨਾਲ ਹੀ ਇੱਥੇ ਬੈਠਾਂ। ਤੁਸੀਂ ਆਪ ਵੀ ਮੇਰੇ ਨਾਲ ਚੱਲੋਗੇ ਤਾਂ ਹੀ ਮੈਂ ਘਰ ਜਾਵਾਂਗਾ, ਨਹੀਂ ਤਾਂ ਮੈਂ ਤੁਹਾਡੇ ਨਾਲ ਇੱਥੇ ਹੀ ਬੈਠਾਂ। ਅੰਤਰਜਾਮੀ ਸਤਿਗੁਰੂ ਗੁਰੂ ਮਹਾਰਾਜ ਆਉਣ ਵਾਲਾ ਸਮਾਂ ਜਾਣਦੇ ਨੇ। ਗੁਰੂ ਮਹਾਰਾਜ ਨੂੰ ਪਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਣਾ ਹੈ। bhai mardana ji ਨੇ ਤਾਂ ਵੈਸੇ ਹੀ ਕਿਹਾ ਸੀ ਕਿ ਮੈਂ ਮਹਾਰਾਜ ਘਰ ਜਾਣਾ, ਮੈਂ ਮਹਾਰਾਜ ਪਹਿਲੇ ਜਾਣਾ, ਪਰ ਗੁਰੂ ਮਹਾਰਾਜ ਜੀ ਨੇ ਉੱਥੇ ਹੀ ਬਚਨ ਕਰ ਦਿੱਤਾ, ਹਾਂ ਮਰਦਾਨਿਆ, ਤੂੰ ਸਾਡੇ ਤੋਂ ਪਹਿਲੇ ਜਾਣਾ। ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿਸ ਗੱਲ ਵੱਲ ਇਸ਼ਾਰਾ ਕਰ ਰਹੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਤੂੰ ਅੱਜ ਤੋਂ ਬਾਅਦ ਇਸ ਸੰਸਾਰ ਵਿੱਚ ਫਿਰ ਨਹੀਂ ਆਉਣਾ, ਤੇਰਾ ਜਨਮ ਮਰਨ ਦਾ ਗੇੜ ਕੱਟ ਦਿੱਤਾ। ਚਲੇ ਤਾਂ ਤੂੰ ਸਾਡੇ ਤੋਂ ਪਹਿਲੇ ਜਾਣਾ, ਪਰ ਤੈਨੂੰ ਜੀਵਨ ਮੁਕਤ ਕਰ ਦਿੱਤਾ। ਸਾਧ ਸੰਗਤ ਜੀ, ਪਤਾ ਨਹੀਂ ਕਿ bhai mardana ji ਦੀ ਪਿਛਲੇ ਜਨਮਾਂ ਦੀ ਕਿੰਨੀ ਕੁ ਭਗਤੀ ਹੋਵੇਗੀ, ਜਿਸ ਕਰਕੇ bhai mardana ji ਨੂੰ ਇਸ ਜਨਮ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਾਥ ਲਗਭਗ 50 ਕੁ ਸਾਲ ਤੱਕ ਦਾ ਮਿਲਿਆ। ਸਾਧ ਸੰਗਤ ਜੀ, ਅੱਜ ਅਸੀਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਸਿਰਫ ਇੱਕ ਖਿੰਨ ਮਾਤਰ ਮੰਗਦੇ ਹਾਂ ਕਿ ਜੇ ਖਿੰਨ ਮਾਤਰ ਵੀ ਗੁਰੂ ਸਾਹਿਬ ਜੀ ਦੇ ਦਰਸ਼ਨ ਹੋ ਜਾਣ ਤਾਂ ਅਸੀਂ ਨਿਹਾਲ ਨਿਹਾਲ ਹੋ ਜਾਵਾਂਗੇ। ਪਰ ਧੰਨ ਨੇ bhai mardana ji, ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਦਾ ਸਾਥ 50 ਸਾਲ ਤੱਕ ਮਿਲਿਆ। ਸਾਧ ਸੰਗਤ ਜੀ, ਸਾਰੀ ਦੁਨੀਆ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਨਾਮ ਆਪਣੇ ਮੁਖ ਤੋਂ ਲੈਂਦੀ ਹੈ, ਪਰ ਧੰਨ ਨੇ ਉਹ ਗੁਰਮੁਖ ਜਿਨ੍ਹਾਂ ਦਾ ਨਾਮ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੇ ਮੁਖ ਤੋਂ ਲੈਂਦੇ ਨੇ। ਧੰਨ ਨੇ ਭਾਈ ਬਾਲਾ ਜੀ, ਧੰਨ ਨੇ bhai mardana ji, ਜਿਨ੍ਹਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੇ ਮੁਖ ਤੋਂ ਬੁਲਾਉਂਦੇ ਨੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਤੂੰ ਸਾਡੇ ਤੋਂ ਪਹਿਲੇ ਜਾਣਾ, ਪਰ ਇਹ ਗੱਲ ਚੇਤੇ ਰੱਖੀਂ, ਤੇਰਾ ਜਨਮ ਮਰਨ ਨਹੀਂ ਹੋਣਾ ਹੁਣ ਤੋਂ। ਤੇਰੇ ਸਾਰੇ ਬੰਧਨ ਕੱਟ ਦਿੱਤੇ, ਤੇਰਾ ਜਨਮ ਮਰਨ ਕੱਟ ਦਿੱਤਾ, ਤੈਨੂੰ ਜੀਵਨ ਮੁਕਤ ਕਰ ਦਿੱਤਾ।
Bhai mardana ji ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜੇ ਕੋਈ ਬਚਨ ਕਰ ਦਿੱਤਾ ਤਾਂ ਉਹ ਨਿਸਫਲ ਨਹੀਂ ਹੋਣੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਮੇਰਾ ਅੰਤਮ ਸਮਾਂ ਨੇੜੇ ਆ ਗਿਆ। Bhai mardana ji ਨੂੰ ਯਕੀਨ ਹੋ ਗਿਆ ਕਿ ਜੋ ਗੁਰੂ ਮਹਾਰਾਜ ਨੇ ਕਿਹਾ ਉਹ ਸੱਚ ਹੋਏਗਾ। Bhai mardana ji ਆਪਣੇ ਮੋਹ ਨੂੰ ਨਾਸ਼ ਕਰਕੇ ਆਪਣੇ ਮੁਖੋਂ ਗੁਰੂ ਮਹਾਰਾਜ ਨੂੰ ਬੇਨਤੀ ਕਰਦੇ ਨੇ, ਹੇ ਗੁਰੂ ਮਹਾਰਾਜ, ਇਹ ਮੇਰਾ ਜਿਹੜਾ ਸਰੀਰ ਹੈ ਉਹ ਕਿੱਥੇ ਜਾ ਕੇ ਛੁੱਟੇਗਾ? ਮੇਰੀ ਮਹਾਰਾਜ ਕਿੰਨੀ ਕੁ ਉਮਰ ਰਹਿ ਗਈ ਹੈ? ਹੋਰ ਮੈਂ ਕਿੰਨਾ ਕੁ ਸਮਾਂ ਇਸ ਧਰਤੀ ਤੇ ਜੀਵਾਂਗਾ? ਸੱਚੇ ਪਾਤਸ਼ਾਹ, ਆਪ ਜੀ ਨੂੰ ਤਾਂ ਸਭ ਕੁਝ ਹੀ ਪਤਾ ਹੈ ਨਾ। ਮੈਨੂੰ ਸੁੱਖ ਦੇਣ ਵਾਲੇ ਸਤਿਗੁਰੂ, ਮੈਨੂੰ ਇੰਨੀ ਕੁ ਗੱਲ ਦੱਸ ਦਿਓ ਮਹਾਰਾਜ ਕਿ ਮੈਂ ਹੁਣ ਕਿੰਨੇ ਕੁ ਦਿਨ ਇਸ ਸਰੀਰ ਵਿੱਚ ਰਵਾਂਗਾ। ਮਹਾਰਾਜ ਕਹਿੰਦੇ, ਭਾਈ ਮਰਦਾਨਿਆ, ਚਿੰਤਾ ਨਾ ਕਰ, ਜਿਹੜੀ ਥਾਂ ਤੇ ਤੇਰਾ ਚਲਾਣਾ ਹੋਏਗਾ ਉਹ ਬਹੁਤ ਚੰਗੀ ਥਾਂ ਹੋਏਗੀ। ਮਹਾਰਾਜ ਕਹਿੰਦੇ, ਜਿਹੜੀ ਥਾਂ ਤੇ ਤੂੰ ਸਰੀਰ ਤਿਆਗਣਾ ਹੈ ਉਹ ਥਾਂ ਬਹੁਤ ਧੰਨ ਹੋਏਗੀ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਤੂੰ ਪੁੱਛਿਆ ਸੀ ਕਿ ਮਹਾਰਾਜ ਮੇਰੀ ਕਿੰਨੀ ਕੁ ਉਮਰ ਰਹਿ ਗਈ, ਮੈਂ ਹੋਰ ਕਿੰਨੇ ਕੁ ਦਿਨ ਜੀਵਾਂਗਾ? ਤਾਂ ਸੁਣ ਮਰਦਾਨਿਆ, ਤੇਰੀ ਉਮਰ ਹੁਣ ਤੋਂ ਸਿਰਫ 5 ਕੁ ਦਿਨ ਰਹਿ ਗਈ ਹੈ। ਸਾਧ ਸੰਗਤ ਜੀ, ਕਿੰਨਾ ਸੁਭਾਗਾ ਸਮਾਂ ਸੀ bhai mardana ji ਦਾ, ਜਿਹੜਾ ਗੁਰੂ ਮਹਾਰਾਜ ਜੀ ਦੇ ਨਾਲ ਬਤੀਤ ਹੋ ਗਿਆ। ਯਾਦ ਕਰੋ, ਜਦੋਂ ਪਹਿਲੀ ਵਾਰ ਪਿਤਾ ਜੀ ਨੇ bhai mardana ji ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਭੇਜਿਆ ਸੀ, ਉਦੋਂ Bhai mardana ji ਦੀ ਉਮਰ ਬਹੁਤ ਛੋਟੀ ਸੀ। 5 ਸਾਲ ਗੁਰੂ ਮਹਾਰਾਜ ਜੀ ਤੋਂ Bhai mardana ji ਵੱਡੇ ਸਨ। ਮਹਾਰਾਜ ਕਹਿੰਦੇ, ਮਰਦਾਨਿਆ, ਤੇਰੀ ਉਮਰ ਹੁਣ 5 ਕੁ ਦਿਨ ਵਾਸਤੇ ਰਹਿ ਗਈ ਹੈ। ਜਦੋਂ 3 ਘੜੀ ਦਾ ਸਮਾਂ ਬਤੀਤ ਹੋ ਜਾਏਗਾ, ਉਦੋਂ ਤੂੰ ਸਰੀਰ ਤਿਆਗ ਦੇਂਗਾ। ਸਾਧ ਸੰਗਤ ਜੀ, Bhai mardana ji ਦੀ ਗੁਰੂ ਸਾਹਿਬ ਜੀ ਤੇ ਬਹੁਤ ਜ਼ਿਆਦਾ ਸ਼ਰਧਾ ਸੀ। ਸਾਡੇ ਵਰਗੇ ਤਾਂ ਬਿਲਕੁਲ ਨਹੀਂ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਇੱਕ ਇੱਕ ਹੁਕਮ ਨੂੰ ਸੱਤ ਸੱਤ ਕਰਕੇ ਮੰਨਿਆ। ਗੁਰੂ ਸਾਹਿਬ ਜੀ ਦੇ ਹਰ ਬੋਲ ਤੇ ਪੂਰਨ ਵਿਸ਼ਵਾਸ ਸੀ। ਅੱਜ ਜਿਹੜੀ ਅਗਲੀ ਗੱਲ ਆਣੀ ਹੈ, ਤੁਹਾਨੂੰ ਉਸ ਤੋਂ ਪਤਾ ਲੱਗ ਜਾਣਾ ਕਿ Bhai mardana ji ਗੁਰੂ ਸਾਹਿਬ ਜੀ ਦੇ ਨਾਲ ਕਿੰਨਾ ਕੁ ਪਿਆਰ ਕਰਦੇ ਸੀ। ਸਾਨੂੰ ਕੋਈ ਦੱਸ ਦੇ ਵੀ ਤੇਰੀ ਕਿੰਨੀ ਕੁ ਉਮਰ ਰਹਿ ਗਈ ਹੈ, ਸਾਡੇ ਵਰਗੇ ਬੰਦਿਆਂ ਦੇ ਮਨਾਂ ਵਿੱਚ 100 ਤਰੀਕੇ ਦੇ ਸਵਾਲ ਆਉਣਗੇ। ਸਾਧ ਸੰਗਤ ਜੀ, ਵਿਚਾਰ ਕਰਕੇ ਵੇਖਣੀ ਚਾਹੀਦੀ ਹੈ। ਜੇ ਕੋਈ ਸਾਨੂੰ ਅੱਜ ਇਹ ਗੱਲ ਕਹਿ ਦੇ ਵੀ ਬੰਦਿਆ, ਤੇਰੀ ਅੱਜ ਤੋਂ ਉਮਰ ਸਿਰਫ 5 ਕੁ ਦਿਨ ਤੱਕ ਦੀ ਰਹਿ ਗਈ ਹੈ, ਸਾਧ ਸੰਗਤ ਜੀ, ਕੋਈ ਵਿਰਲਾ ਹੀ ਹੋਏਗਾ ਜਿਹਦਾ ਰੋਣਾ ਨਾ ਨਿਕਲੇ। ਸਾਧ ਸੰਗਤ ਜੀ, ਸਾਡੇ ਵਰਗੇ ਜਿਹੜੇ ਲੋਕ ਮੋਹ ਦੇ ਵਿੱਚ ਫਸੇ ਹੋਏ ਨੇ, ਇਸ ਸੰਸਾਰ ਦੇ ਮਾਇਆ ਦੇ ਜਾਲ ਵਿੱਚ ਫਸੇ ਹੋਏ ਨੇ, ਸਾਧ ਸੰਗਤ ਜੀ, ਸਾਡੇ ਵਰਗੇ ਲੋਕਾਂ ਦਾ ਤਾਂ ਰੋਣਾ ਹੀ ਨਿਕਲ ਜੇ, ਕਿਉਂਕਿ ਅਸੀਂ ਆਪਣੇ ਮੋਹ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦੇ, ਇਹ ਮਾਇਆ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦੇ, ਰਿਸ਼ਤੇਦਾਰਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦੇ। ਪਰ ਸਾਧ ਸੰਗਤ ਜੀ, ਸੋਚਣ ਵਾਲੀ ਗੱਲ ਇਹ ਹੈ ਜਦੋਂ ਸਾਨੂੰ ਇਹ ਗੱਲ ਦਾ ਪਤਾ ਲੱਗ ਜੇ ਵੀ 5 ਕੁ ਦਿਨ ਦੀ ਉਮਰ ਰਹਿ ਗਈ ਹੈ, ਸਾਧ ਸੰਗਤ ਜੀ, ਉਦੋਂ ਬਹੁਤ ਦੁੱਖ ਲੱਗਦਾ ਹੈ ਕਿ ਅਸੀਂ ਪੂਰੀ ਜ਼ਿੰਦਗੀ ਕਰਦੇ ਕੀ ਰਹੇ। ਆਹ ਛੋਟੇ-ਛੋਟੇ ਪਲਾਟ ਇਕੱਠੇ ਕਰਦੇ ਰਹਿ ਗਏ, ਘਰ ਬਣਾਉਂਦੇ ਰਹਿ ਗਏ, ਮਾਇਆ ਇਕੱਠੀ ਕਰਦੇ ਰਹਿ ਗਏ, ਸੋਨਾ ਬਣਾਉਂਦੇ ਰਹਿ ਗਏ। ਬੱਚੇ ਪੜ੍ਹ ਲਿਖ ਜਾਣ, ਬੱਚਿਆਂ ਦੇ ਵਿਆਹ ਹੋ ਜਾਣ, ਬੱਚਿਆਂ ਦੇ ਅੱਗੇ ਬੱਚੇ ਹੋ ਜਾਣ। ਸਾਧ ਸੰਗਤ ਜੀ, ਇਹੀ ਚੀਜ਼ਾਂ ਦੇ ਵਿੱਚ ਸਾਰੀ ਜ਼ਿੰਦਗੀ ਅਸੀਂ ਬਰਬਾਦ ਕਰ ਦਿੱਤੀ। ਤੇ ਜਦੋਂ ਅੰਤਲਾ ਸਮਾਂ ਆਉਂਦਾ ਹੈ ਨਾ, ਤਾਂ ਕਿਸੇ ਨੂੰ ਜੇ ਪਤਾ ਲੱਗ ਜੇ ਵੀ ਮੇਰੀ ਉਮਰ ਇੰਨੀ ਕੁ ਰਹਿ ਗਈ ਹੈ, ਫਿਰ ਸਾਧ ਸੰਗਤ ਜੀ ਉਦੋਂ ਬਹੁਤ ਪਛਤਾਵਾ ਹੁੰਦਾ ਹੈ। ਉਦੋਂ ਪਤਾ ਲੱਗਦਾ ਬੰਦੇ ਨੂੰ ਕਿ ਮੈਂ ਸਾਰੀ ਜ਼ਿੰਦਗੀ ਕੀਤਾ ਹੀ ਕੀ। ਬੰਦਾ ਅਕਸਰ ਸੋਚਦਾ ਹੈ ਵੀ ਮੈਂ ਭਗਤੀ ਤਾਂ ਜਦੋਂ ਵਿਹਲਾ ਹੋ ਜਾਊਂਗਾ ਉਦੋਂ ਕਰੂੰਗਾ, ਜਦੋਂ ਆਹ ਦੁਨੀਆ ਦੇ ਕੰਮਾਂ ਵਿੱਚੋਂ ਵਿਹਲਾ ਹੋ ਜਾਊਂਗਾ, ਜਦੋਂ ਮੇਰੇ ਸਾਰੇ ਕੰਮ ਮੁੱਕ ਗਏ ਨਾ, ਉਦੋਂ ਭਗਤੀ ਕਰਨ ਬੈਠੂੰਗਾ। ਹਾਲੇ ਮੇਰੀ ਜਵਾਨੀ ਹੈ, ਹਜੇ ਮੈਂ ਘਰ-ਬਾਰ ਸੈੱਟ ਕਰਨਾ ਹੈ, ਹਜੇ ਮੈਂ ਆਪਣੇ ਆਪ ਨੂੰ ਸੈੱਟ ਕਰਨਾ ਹੈ, ਪੈਸਾ ਕਮਾਉਣਾ ਹੈ, ਇਹਦੇ ਵਿੱਚ ਧਿਆਨ ਦੇਣਾ ਹੈ। ਸਾਧ ਸੰਗਤ ਜੀ, ਇਹ ਕੰਮ ਤਾਂ ਕਦੀ ਜ਼ਿੰਦਗੀ ਵਿੱਚ ਮੁੱਕਦੇ ਹੀ ਨਹੀਂ। ਪਹਿਲੇ ਜਵਾਨੀ ਆਉਂਦੀ ਹੈ, ਉਦੋਂ ਕੰਮਾਂ ਕਾਰਾਂ ਨੂੰ ਸੈੱਟ ਕਰਨ ਦੀ ਟੈਨਸ਼ਨ ਹੁੰਦੀ ਹੈ, ਫਿਰ ਵਿਆਹ ਕਰਨ ਦੀ ਟੈਨਸ਼ਨ, ਫਿਰ ਜਦੋਂ ਵਿਆਹ ਹੋ ਜਾਂਦਾ ਹੈ ਫਿਰ ਬੱਚੇ ਹੁੰਦੇ ਨੇ, ਫਿਰ ਬੱਚਿਆਂ ਨੂੰ ਪੜ੍ਹਾਉਣ ਦੀ ਟੈਨਸ਼ਨ, ਫਿਰ ਵੱਡੇ ਜਦੋਂ ਬੱਚੇ ਹੋ ਜਾਂਦੇ ਨੇ ਫਿਰ ਬੱਚਿਆਂ ਨੂੰ ਵਿਆਹਣ ਦੀ ਟੈਨਸ਼ਨ, ਫਿਰ ਜਦੋਂ ਬੱਚੇ ਵਿਆਹੇ ਗਏ, ਸਾਧ ਸੰਗਤ ਜੀ, ਉਸ ਸਮੇਂ ਦੇ ਵਿੱਚ ਸਾਨੂੰ ਰੋਗ ਲੱਗਣੇ ਸ਼ੁਰੂ ਹੋ ਜਾਂਦੇ ਨੇ। ਹੁਣ ਜਦੋਂ ਉਮਰ ਰੋਗਾਂ ਦੇ ਵਿੱਚ ਗ੍ਰਸਤ ਹੈ, ਸਾਡੇ ਤੋਂ ਕੋਈ ਕੰਮ ਕੀਤਾ ਨਹੀਂ ਜਾਂਦਾ, ਮੰਜੇ ਤੋਂ ਉੱਠਿਆ ਨਹੀਂ ਜਾਂਦਾ, ਕੁਝ ਬੋਲਿਆ ਨਹੀਂ ਜਾਂਦਾ। ਹੁਣ ਸਾਧ ਸੰਗਤ ਜੀ, ਇਹ ਸਮਾਂ ਨਾਮ ਜਪਣ ਵਾਸਤੇ ਕੋਈ ਬਹੁਤਾ ਚੰਗਾ ਨਹੀਂ ਹੈ। ਚੰਗਾ ਤਾਂ ਨਹੀਂ ਹੈ ਕਿਉਂਕਿ ਨਾਮ ਇਸ ਉਮਰ ਵਿੱਚ, ਇਸ ਸਟੇਜ ਦੇ ਵਿੱਚ ਆ ਕੇ ਜਪਿਆ ਨਹੀਂ ਜਾਂਦਾ। ਬੰਦਾ ਹਾਏ ਹਾਏ ਕਰੇਗਾ ਕਿ ਨਾਮ ਜਪੇਗਾ? ਸੋ ਸਾਧ ਸੰਗਤ ਜੀ, ਸਭ ਤੋਂ ਸਿਆਣੀ ਗੱਲ ਤੇ ਗੁਰੂ ਮਹਾਰਾਜ ਜੀ ਦਾ ਬਚਨ ਵੀ ਇਹੀ ਹੈ, ਗੁਰਬਾਣੀ ਵੀ ਇਹੀ ਕਹਿੰਦੀ ਹੈ ਕਿ ਸਭ ਤੋਂ ਭਲਾ ਸਮਾਂ ਅੱਜ ਦਾ ਹੈ। ਜਿਸ ਨੇ ਅੱਜ ਦੇ ਸਮੇਂ ਦੇ ਵਿੱਚ ਨਾਮ ਜਪ ਲਿਆ, ਉਹਨੂੰ ਫਿਰ ਕਦੀ ਪਛਤਾਵਾ ਨਹੀਂ ਹੋਏਗਾ, ਕਿਉਂਕਿ ਜਿਹੜੀ ਅਸਲੀ ਚੀਜ਼ ਇਕੱਠੀ ਕਰਨ ਵਾਲੀ ਹੈ ਉਹ ਨਾਮ ਹੈ। ਦੁਨੀਆ ਦੇ ਸਾਰੇ ਖਜ਼ਾਨੇ ਝੂਠੇ ਨੇ, ਪਰ ਨਾਮ ਦਾ ਖਜ਼ਾਨਾ ਸੱਚਾ ਹੈ। ਉਹ ਨਾਮ ਨੇ ਸਾਡੇ ਨਾਲ ਅੰਤ ਤੱਕ ਚੱਲਣਾ। ਜਿੱਥੇ ਰਿਸ਼ਤੇਦਾਰਾਂ ਨੇ, ਜਿੱਥੇ ਸਾਡੇ ਬੱਚਿਆਂ ਨੇ, ਜਿੱਥੇ ਸਾਡੇ ਮਾਂ-ਪਿਓ ਨੇ ਵੀ ਨਹੀਂ ਸਾਥ ਦੇਣਾ, ਜਿੱਥੇ ਸਾਡੇ ਦੋਸਤਾਂ ਨੇ ਵੀ ਨਹੀਂ ਸਾਥ ਦੇਣਾ, ਉੱਥੇ ਨਾਮ ਨੇ ਸਾਥ ਦੇਣਾ। ਸੋ ਸਾਧ ਸੰਗਤ ਜੀ, ਤਾਂ ਹੀ ਮੌਤ ਅਚਾਨਕ ਆਉਂਦੀ ਹੈ। ਜੇ ਬੰਦੇ ਨੂੰ ਮੌਤ ਦਾ ਪਤਾ ਲੱਗ ਜੇ ਨਾ, ਤਾਂ ਬੰਦਾ ਤਾਂ ਟੈਨਸ਼ਨ ਨਾਲ ਪਹਿਲਾਂ ਹੀ ਮਰ ਜੇ। ਪਰ ਤੁਸੀਂ ਸਾਧ ਸੰਗਤ ਜੀ bhai mardana ji ਨੂੰ ਵੇਖੋ ਕਿ ਕਿੰਨੇ ਧੰਨ ਹੈ bhai mardana ji. ਗੁਰੂ ਮਹਾਰਾਜ ਕਹਿੰਦੇ, ਮਰਦਾਨਿਆ, ਤੇਰੀ ਉਮਰ ਅੱਜ ਤੋਂ 5 ਕੁ ਦਿਨ ਦੀ ਰਹਿ ਗਈ ਹੈ, ਧੰਨ ਨੇ bhai mardana ji. ਮਰਦਾਨਾ ਜੀ ਕਹਿੰਦੇ, ਮਹਾਰਾਜ, ਮੈਂ ਸਰੀਰ ਤਾਂ ਤਿਆਗਣਾ ਹੈ, ਲੇਕਿਨ ਜਦੋਂ ਮੈਂ ਸਰੀਰ ਤਿਆਗਾਂਗਾ ਕੀ ਉਦੋਂ ਤੁਸੀਂ ਮੇਰੇ ਨਾਲ ਹੋਵੋਗੇ? ਕਿੰਨਾ ਪਿਆਰ ਹੈ bhai mardana ji ਦਾ ਗੁਰੂ ਮਹਾਰਾਜ ਜੀ ਦੇ ਨਾਲ ਕਿ ਮਹਾਰਾਜ, ਮੈਨੂੰ ਅੰਤਲੇ ਸਮੇਂ ਦੇ ਵਿੱਚ ਵੀ ਤੁਹਾਡੇ ਦਰਸ਼ਨ ਚਾਹੀਦੇ ਨੇ। ਮਹਾਰਾਜ, ਮੇਰੀ ਬਸ ਇੰਨੀ ਕੁ ਚਾਹਤ ਹੈ ਤੇ ਇੰਨੀ ਕੁ ਜਾਣਨ ਦੀ ਇੱਛਾ ਹੈ ਕਿ ਜਦੋਂ ਮੈਂ ਸਰੀਰ ਤਿਆਗਾਂਗਾ ਕਿ ਉਦੋਂ ਤੁਸੀਂ ਮੇਰੇ ਨਾਲ ਹੋਵੋਗੇ? ਇਹ ਗੱਲ ਸੁਣ ਕੇ ਬੇਦੀ ਕੁਲ ਦੀਪਕ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ, ਤੂੰ ਸਾਡਾ ਯਾਰ ਹੈ, ਤੂੰ ਸਾਡਾ ਭਰਾ ਹੈ। ਜਦੋਂ ਤੂੰ ਸਰੀਰ ਤਿਆਗੇਂਗਾ ਅਸੀਂ ਤੇਰੇ ਨਾਲ ਹੋਵਾਂਗੇ। ਸਾਧ ਸੰਗਤ ਜੀ, ਉਸ ਦਿਨ ਤੋਂ ਬਾਅਦ bhai mardana ji ਅੰਦਰੋਂ ਗਹਿਰ ਗੰਭੀਰ ਹੋ ਗਏ। ਉਹਨਾਂ ਨੂੰ ਮੌਤ ਦਾ ਡਰ ਨਹੀਂ ਹੈਗਾ, ਪਰ ਅੰਦਰੋਂ ਉਹਨਾਂ ਨੂੰ ਇਹ ਹੈ ਕਿ ਮੇਰਾ ਹੁਣ ਵਿਛੋੜਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਹੋ ਜਾਣਾ ਹੈ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਬਗਦਾਦ ਦੀ ਧਰਤੀ ਤੋਂ, ਇਰਾਕ ਤੋਂ, ਪੀਰ ਦਸਤਗੀਰ ਤੋਂ ਵਿਦਾ ਲੈ ਕੇ ਅੱਗੇ ਤੁਰ ਪਏ। ਹੌਲੀ ਹੌਲੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅੱਗੇ ਅੱਗੇ ਤੁਰੀ ਜਾਂਦੇ ਨੇ, ਥਾਵਾਂ ਥਾਵਾਂ ਤੇ ਵਿਚਰੀ ਜਾਂਦੇ ਨੇ। ਉਹਨਾਂ ਦਿਨਾਂ ਵਿੱਚ ਸਾਧ ਸੰਗਤ ਜੀ, bhai mardana ji ਨੇ ਰੱਜ ਕੇ ਕੀਰਤਨ ਕੀਤਾ, ਰੱਜ ਕੇ ਰਬਾਬ ਵਜਾਈ। ਸਾਧ ਸੰਗਤ ਜੀ, bhai mardana ji ਦੀ ਰਬਾਬ ਵਜਾਉਣ ਦੇ ਵਿੱਚ ਇੱਕ ਕਲਾ ਸੀ। ਜਦੋਂ ਉਹ ਰਬਾਬ ਵਜਾਉਂਦੇ ਸੀ ਤਾਂ ਕਲਯੁਗ ਪਲਟ ਕੇ ਸਤਯੁਗ ਆ ਜਾਂਦਾ ਸੀ। ਇਹ bhai mardana ji ਦੇ ਰਬਾਬ ਵਜਾਉਣ ਵਿੱਚ ਤਾਕਤ ਸੀ। ਸੋ ਗੁਰੂ ਮਹਾਰਾਜ ਜੀ bhai mardana ji ਨੂੰ ਤੇ ਭਾਈ ਬਾਲਾ ਜੀ ਨੂੰ ਯਾਤਰਾ ਕਰਦੇ ਕਰਦੇ 4 ਦਿਨ ਬਤੀਤ ਹੋ ਗਏ। ਹੁਣ ਅੱਜ ਦੀ ਰਾਤ ਜਦੋਂ bhai mardana ji ਆਰਾਮ ਕਰ ਰਹੇ ਨੇ ਤਾਂ ਉਹਨਾਂ ਨੂੰ ਰਾਤ ਨੂੰ ਇੱਕ ਸੁਪਨਾ ਆਇਆ। bhai mardana ji ਨੇ ਅਗਲੇ ਦਿਨ ਸਵੇਰੇ ਉੱਠ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਸੁਪਨੇ ਬਾਰੇ ਦੱਸਿਆ। bhai mardana ji ਕਹਿੰਦੇ, ਮਹਾਰਾਜ, ਜਦੋਂ ਮੈਂ ਰਾਤ ਨੂੰ ਸੋ ਰਿਹਾ ਸੀ ਉਦੋਂ ਮੈਨੂੰ ਬੰਦ ਅੱਖਾਂ ਦੇ ਵਿੱਚ ਇੱਕ ਦ੍ਰਿਸ਼ ਨਜ਼ਰ ਆਇਆ। ਉਹ ਦ੍ਰਿਸ਼ ਵਿੱਚ ਕੀ ਨਜ਼ਰ ਆਇਆ ਕਿ ਜਿਨ੍ਹਾਂ ਲੋਕਾਂ ਨੂੰ ਧਰਤੀ ਦੇ ਵਿੱਚ ਦੱਬ ਦਿੱਤਾ ਸੀ, ਉਹਨਾਂ ਲੋਕਾਂ ਨੂੰ ਧਰਤੀ ਵਿੱਚੋਂ ਕੱਢ ਕੇ ਸਾੜਿਆ ਜਾ ਰਿਹਾ। ਅਸਲ ਵਿੱਚ ਸਾਧ ਸੰਗਤ ਜੀ, bhai mardana ji ਦੇ ਪਰਿਵਾਰ ਵਿੱਚ ਲੋਕਾਂ ਨੂੰ, ਬੰਦਿਆਂ ਨੂੰ ਦੱਬ ਦਿੱਤਾ ਜਾਂਦਾ ਸੀ। bhai mardana ji ਕਹਿੰਦੇ, ਮਹਾਰਾਜ, ਮਰੇ ਹੋਏ ਲੋਕਾਂ ਨੂੰ ਜ਼ਮੀਨ ਦੇ ਵਿੱਚੋਂ ਕੱਢ ਕੇ ਸਾੜਿਆ ਜਾ ਰਿਹਾ ਹੈ। ਮਹਾਰਾਜ, ਮੇਰੇ ਤੇ ਕਿਰਪਾ ਕਰ ਦਿਓ ਕਿ ਮੇਰੇ ਸਰੀਰ ਨੂੰ ਤੁਸੀਂ ਆਪ ਹੀ ਸਾੜ ਦਿਓ। ਮਹਾਰਾਜ, ਮੈਨੂੰ ਹੁਣ ਧਰਤੀ ਦੇ ਵਿੱਚ ਦਫਨ ਨਾ ਕਰਿਓ, ਕਿਉਂਕਿ ਸਾਧ ਸੰਗਤ ਜੀ, bhai mardana ji ਦੇ ਪਰਿਵਾਰ ਵਿੱਚ ਧਰਤੀ ਵਿੱਚ ਦਫਨ ਕੀਤਾ ਜਾਂਦਾ ਸੀ। ਸੋ bhai mardana ji ਗੁਰੂ ਸਾਹਿਬ ਜੀ ਨੂੰ ਬੇਨਤੀ ਕਰਦੇ ਨੇ, ਮਹਾਰਾਜ, ਮੇਰੇ ਸਰੀਰ ਨੂੰ ਦਫਨ ਨਾ ਕਰਿਓ, ਮੇਰਾ ਸੰਸਕਾਰ ਕਰ ਦਿਓ। ਗੁਰੂ ਮਹਾਰਾਜ ਬਚਨ ਕਰਦੇ ਨੇ, ਮਰਦਾਨਿਆ, ਤੇਰੇ ਸਰੀਰ ਦਾ ਅਸੀਂ ਸੰਸਕਾਰ ਕਰਾਂਗੇ। ਜੇ ਤੇਰੇ ਸਰੀਰ ਨੂੰ ਅਸੀਂ ਦਫਨਾਇਆ ਤਾਂ ਸਾਡੇ ਸਿਰ ਭਾਰ ਪਏਗਾ। ਸਾਧ ਸੰਗਤ ਜੀ, ਇਹ ਵੀ ਇੱਕ ਪ੍ਰੇਮ ਦੇ ਬਚਨ ਹੁੰਦੇ ਨੇ। ਤਾਂ ਗੁਰੂ ਮਹਾਰਾਜ ਜੀ ਨੇ bhai mardana ji ਨੂੰ ਆਖਿਆ ਵੀ ਤੇਰੇ ਸਰੀਰ ਦਾ ਸੰਸਕਾਰ ਕਰਾਂਗੇ।
ਮਹਾਰਾਜ ਕਹਿੰਦੇ, ਮਰਦਾਨਿਆ ਹੋਰ ਦੱਸ, ਜੋ ਜੋ ਤੂੰ ਕਹੇਂਗਾ ਅਸੀਂ ਉਹ ਉਹ ਕਰਾਂਗੇ। ਜਿਵੇਂ ਦੀ ਤੇਰੀ ਹਿਰਦੇ ਵਿੱਚ ਭਾਵਨਾ ਹੈ, ਉਵੇਂ ਉਵੇਂ ਅਸੀਂ ਕਰਾਂਗੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ bhai mardana ji ਦੇ ਨਾਲ ਥੋੜ੍ਹਾ ਮਜ਼ਾਕ ਵੀ ਕਰ ਲੈਂਦੇ ਸਨ, ਪ੍ਰੇਮ ਵੀ ਕਰ ਲੈਂਦੇ ਸਨ। ਗੁਰੂ ਮਹਾਰਾਜ ਕਹਿੰਦੇ, ਗੱਲ ਸੁਣ ਮਰਦਾਨਿਆ, ਤੂੰ ਹਮੇਸ਼ਾ ਕਹਿੰਦਾ ਸੀ ਮਹਾਰਾਜ ਮੈਨੂੰ ਭੁੱਖ ਲੱਗੀ ਹੈ, ਮੈਨੂੰ ਭੁੱਖ ਲੱਗੀ ਹੈ। ਤਾਂ ਗੁਰੂ ਮਹਾਰਾਜ ਕਹਿੰਦੇ, ਮਰਦਾਨਿਆ ਚੱਲ ਮੇਰੇ ਨਾਲ, ਥੋੜ੍ਹਾ ਭੋਜਨ ਤੇਰਾ ਖੁਰਮਪੁਰ ਵਿੱਚ ਵੀ ਰਹਿ ਗਿਆ। ਇੱਕ ਗੱਲ ਹੋਰ, ਜਿੱਥੇ ਤੂੰ ਸਰੀਰ ਤਿਆਗੇਂਗਾ ਅਸੀਂ ਤੇਰੀ ਸੰਤਾਨ ਉੱਥੇ ਲਿਆ ਕੇ ਵਸਾਵਾਂਗੇ। ਸਾਧ ਸੰਗਤ ਜੀ, bhai mardana ji ਦਾ ਅੱਜ ਦੇ ਸਮੇਂ ਵਿੱਚ ਵੀ ਕੁਝ ਪਰਿਵਾਰ ਉੱਥੇ ਹੈ ਤੇ ਕੁਝ ਪਰਿਵਾਰ ਲਾਹੌਰ ਦੀ ਧਰਤੀ ਤੇ ਹੈ, ਜਿੱਥੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਆਗਮਨ ਹੋਇਆ। bhai mardana ji ਦਾ ਪਰਿਵਾਰ ਉੱਥੇ ਅੱਜ ਵੀ ਕੀਰਤਨ ਕਰ ਰਿਹਾ। ਸਾਧ ਸੰਗਤ ਜੀ, ਕੀਰਤਨ ਦੀ ਦਾਤ ਸਭ ਤੋਂ ਪਹਿਲਾਂ ਜੇ ਕਿਸੇ ਨੂੰ ਮਿਲੀ ਹੈ ਤਾਂ ਉਹ bhai mardana ji ਹਨ, ਤੇ ਅੱਜ ਵੀ bhai mardana ji ਦੇ ਪਰਿਵਾਰ ਕੋਲ ਇਹ ਦਾਤ ਹੈ। ਇਹ ਕਹਿ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ bhai mardana ji ਨੂੰ ਲੈ ਕੇ ਖੁਰਮਪੁਰ ਦੇ ਵਿੱਚ ਚਲੇ ਗਏ। ਉਸ ਸਮੇਂ ਦੇ ਵਿੱਚ ਬਹੁਤ ਸੋਹਣਾ ਸ਼ਹਿਰ ਵਸਿਆ ਹੋਇਆ ਸੀ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ bhai mardana ji ਨੂੰ ਨਾਲ ਲੈ ਕੇ ਉਸ ਸ਼ਹਿਰ ਦੇ ਬਾਜ਼ਾਰ ਵਿੱਚ ਚਲੇ ਗਏ। bhai mardana ji ਨੂੰ ਇਸ ਗੱਲ ਦਾ ਪਤਾ ਹੈ ਕਿ ਅੱਜ ਦਾ ਦਿਨ ਆਖਰੀ ਦਿਨ ਹੈ, ਅੱਜ ਮੈਂ ਜਾਗਿਆ ਹੋਇਆ, ਅੱਜ ਤੋਂ ਬਾਅਦ ਮੈਂ ਕਦੀ ਸੌਣਾ ਨਹੀਂ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਵੀ ਬਚਨ ਹੈ ਕਿ ਅੰਤਲੇ ਸਮੇਂ ਗੁਰੂ ਸਾਹਿਬ ਮੇਰੇ ਨਾਲ ਹੋਣਗੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ bhai mardana ji ਨੂੰ ਆਪਣੇ ਨਾਲ ਬਾਜ਼ਾਰ ਵਿੱਚ ਲੈ ਗਏ ਤੇ bhai mardana ji ਨੂੰ ਕਹਿਣ ਲੱਗੇ, ਮਰਦਾਨਿਆ ਆ ਭੋਜਨ ਛਕ ਲੈ, ਤੇਰਾ ਅੰਤਮ ਭੋਜਨ ਇੱਥੇ ਹੀ ਲਿਖਿਆ ਹੋਇਆ। ਸਾਧ ਸੰਗਤ ਜੀ, ਅੱਜ ਦਾ ਦਿਨ ਪੰਜਵਾਂ ਦਿਨ ਹੈ, ਅਖੀਰਲਾ ਦਿਨ ਹੈ, ਕਿਉਂਕਿ ਚੌਥੀ ਰਾਤ ਨੂੰ ਸੁਪਨਾ ਆਇਆ ਸੀ bhai mardana ji ਨੂੰ। ਸੋ ਅੱਜ ਦਾ ਦਿਨ ਪੰਜਵਾਂ ਦਿਨ ਹੈ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ bhai mardana ji ਨੂੰ ਅਖੀਰਲਾ ਭੋਜਨ ਛਕਾਇਆ। ਸੋ ਹੁਣ ਜਦੋਂ 3 ਘੜੀਆਂ ਦਿਨ ਰਹਿ ਗਿਆ, ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਚੱਲ ਮਰਦਾਨਿਆ ਬਾਹਰ ਚੱਲੀਏ। ਨਗਰ ਦੇ ਬਾਹਰ ਜਿੱਥੇ ਬਹੁਤ ਖੁੱਲ੍ਹੀ ਥਾਂ ਸੀ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਉੱਥੇ ਜਾ ਕੇ ਬਹਿ ਗਏ। ਉਹ bhai mardana ji ਜੋ ਗੁਰੂ ਸਾਹਿਬ ਜੀ ਦੇ ਬਹੁਤ ਪਿਆਰੇ ਹਨ, ਗੁਰੂ ਸਾਹਿਬ ਜੀ ਦੇ ਅਨੰਨ ਹਨ, ਗੁਰੂ ਸਾਹਿਬ ਜੀ ਦੇ ਮਿੱਤਰ ਵੀ ਹਨ, ਪਿਆਰੇ ਵੀ ਹਨ, ਸੇਵਕ ਵੀ ਹਨ, ਸਿੱਖ ਵੀ ਹਨ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ bhai mardana ji ਨੂੰ ਨਗਰ ਤੋਂ ਬਾਹਰ ਇੱਕ ਖੁੱਲ੍ਹੀ ਜਿਹੀ ਥਾਂ ਤੇ ਲੈ ਗਏ ਤੇ ਆਪਣੇ ਸਾਹਮਣੇ ਬਿਠਾ ਲਿਆ। ਮਹਾਰਾਜ bhai mardana ji ਨੂੰ ਪੁੱਛਦੇ ਨੇ, ਮਰਦਾਨਿਆ ਕੀ ਹਾਲ ਹੈ ਤੇਰਾ? ਧੰਨ bhai mardana ji ਹੱਥ ਜੋੜ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ, ਮਹਾਰਾਜ ਹੁਣ ਤਾਂ ਤਿਆਰੀ ਹੈ ਜਾਣ ਦੀ, ਤੇ ਨਾਲੇ ਮਹਾਰਾਜ ਮੇਰੀ ਹੁਣ ਕੋਈ ਖੁਆਇਸ਼ ਵੀ ਨਹੀਂ ਰਹਿ ਗਈ।
ਸਾਧ ਸੰਗਤ ਜੀ, ਇਹ ਬਹੁਤ ਵੱਡੀ ਗੱਲ ਹੈ ਕਿ ਬੰਦੇ ਦੀਆਂ ਖੁਆਇਸ਼ਾਂ ਮਰ ਜਾਣ। ਅਸੀਂ ਤਾਂ ਅੰਤਲੇ ਸਮੇਂ ਤੱਕ ਚੀਜ਼ਾਂ ਮੰਗੀ ਜਾਂਦੇ ਹਾਂ, ਸਾਡੇ ਅੰਦਰ ਖੁਆਇਸ਼ਾਂ ਮੁੱਕਦੀਆਂ ਨਹੀਂ। ਬੰਦਾ ਤਾਂ ਅੰਤਲੇ ਸਮੇਂ 'ਤੇ ਵੀ ਕਹਿ ਦਿੰਦਾ ਹੈ ਵੀ ਮੇਰੀ ਇੱਕ ਉਹ ਇੱਛਾ ਸੀ, ਉਹ ਪੂਰੀ ਨਹੀਂ ਹੋਈ ਹਜੇ। ਪਰ ਧੰਨ ਨੇ bhai mardana ji ਜਿਹੜੇ ਕਹਿ ਰਹੇ ਨੇ ਵੀ ਮੇਰੀ ਹੁਣ ਮਹਾਰਾਜ ਕੋਈ ਇੱਛਾ ਵੀ ਨਹੀਂ ਰਹਿ ਗਈ। bhai mardana ji ਨੇ ਆਪਣੇ ਦੋਵੇਂ ਹੱਥ ਜੋੜੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ। ਮਹਾਰਾਜ ਕਹਿੰਦੇ, ਮਰਦਾਨਿਆ, ਚੱਲਣ ਦੀ ਸੋਝੀ ਤੈਨੂੰ ਕਿਵੇਂ ਹੋਈ ਹੈ? ਪਤਾ ਲੱਗ ਗਿਆ ਵੀ ਤੂੰ ਹੁਣ ਚਲੇ ਜਾਣਾ? bhai mardana ji ਕਹਿੰਦੇ, ਮਹਾਰਾਜ, ਮੈਨੂੰ ਕਿੱਥੇ ਪਤਾ ਲੱਗਣਾ ਸੀ, ਇਹ ਤਾਂ ਤੁਹਾਡੀ ਕਿਰਪਾ ਦੇ ਨਾਲ ਮੈਨੂੰ ਪਤਾ ਲੱਗ ਗਿਆ। ਮਹਾਰਾਜ ਕਹਿੰਦੇ, ਮਰਦਾਨਿਆ, ਤੇਰੀ ਅਵਸਥਾ ਕੀ ਹੈ ਇਸ ਸਮੇਂ? bhai mardana ji ਕਹਿੰਦੇ, ਮਹਾਰਾਜ, ਤੁਹਾਡੀ ਕਿਰਪਾ ਸਦਕਾ ਜਿਹੜੀ ਨਾਭੀ ਦੇ ਵਿੱਚ ਸਵਾਸਾਂ ਦੀ ਗੰਢ ਹੈ, ਉਹ ਖੁੱਲ੍ਹ ਚੁੱਕੀ ਹੈ। ਸਾਧ ਸੰਗਤ ਜੀ, ਜਨਮ ਸਾਖੀ ਦੇ ਵਿੱਚ ਲਿਖਿਆ ਹੋਇਆ ਹੈ, ਉਸ ਸਮੇਂ ਜਦੋਂ ਇਹ ਗੱਲ ਚੱਲ ਰਹੀ ਸੀ ਤਾਂ bhai mardana ji ਨੇ ਗੁਰੂ ਸਾਹਿਬ ਨੂੰ ਕਿਹਾ, ਮਹਾਰਾਜ, ਮੇਰੇ 90 ਸਵਾਸ ਬਾਕੀ ਨੇ। ਪਰ ਸਾਧ ਸੰਗਤ ਜੀ, ਇੱਥੇ ਕਵੀ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, bhai mardana ji ਨੇ ਇੱਥੇ ਇਹ ਕਿਹਾ, ਮਹਾਰਾਜ, ਮੇਰੇ 9 ਸਵਾਸ ਬਾਕੀ ਨੇ। ਸਾਧ ਸੰਗਤ ਜੀ, ਇੰਨੀ ਬਰੀਕੀ ਵਿੱਚ ਗੱਲਾਂ ਕਿਸੇ ਨੂੰ ਨਹੀਂ ਪਤਾ ਲੱਗਦੀਆਂ। ਇਹ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇ ਤਾਂ ਹੀ ਇਹ ਚੀਜ਼ਾਂ ਦਾ ਗਿਆਨ ਹੁੰਦਾ ਹੈ, ਤਾਂ ਹੀ ਇਹ ਚੀਜ਼ਾਂ ਬਾਰੇ ਪਤਾ ਲੱਗਦਾ ਹੈ। ਭਾਈ ਬਾਲਾ ਜੀ ਕਹਿੰਦੇ, ਗੁਰੂ ਅੰਗਦ ਸੱਚੇ ਪਾਤਸ਼ਾਹ, ਮੈਂ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਸੀ। ਮੈਨੂੰ ਗੁਰੂ ਮਹਾਰਾਜ ਕਹਿੰਦੇ, ਮਹਾਰਾਜ ਕਹਿੰਦੇ, ਬਾਲਿਆ, ਇਹਦੇ ਸਵਾਸ ਗਿਣ ਤਾਂ ਸਹੀ। ਭਾਈ ਬਾਲਾ ਜੀ ਕਹਿੰਦੇ, ਮੈਂ bhai mardana ji ਦੇ ਸਵਾਸ ਗਿਣਨ ਲੱਗ ਪਿਆ। ਭਾਈ ਬਾਲਾ ਜੀ ਕਹਿੰਦੇ, ਮੈਂ ਵੇਖਿਆ ਜਦੋਂ ਭਾਈ ਮਰਦਾਨਾ ਜੀ ਦੇ 9 ਸਵਾਸ ਆ ਗਏ, ਉਦੋਂ bhai mardana ji ਨੇ ਆਪਣਾ ਸਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਰੱਖ ਦਿੱਤਾ। ਭਾਈ ਬਾਲਾ ਜੀ ਕਹਿੰਦੇ, ਜਦੋਂ ਮੈਂ ਹੱਥ ਲਾ ਕੇ bhai mardana ji ਨੂੰ ਵੇਖਿਆ ਤਾਂ ਉਦੋਂ ਭਾਈ ਮਰਦਾਨਾ ਜੀ ਦੇ ਸਰੀਰ ਵਿੱਚ ਸਵਾਸ ਨਹੀਂ ਚੱਲ ਰਹੇ ਸੀ। bhai mardana ji ਸਰੀਰ ਤਿਆਗ ਚੁੱਕੇ ਸੀ। ਉਦੋਂ ਭਾਈ ਬਾਲਾ ਜੀ ਕਹਿੰਦੇ, ਮਹਾਰਾਜ, ਹੇ ਗੁਰੂ ਨਾਨਕ ਸੱਚੇ ਪਾਤਸ਼ਾਹ, bhai mardana ji ਪੂਰੇ ਹੋ ਗਏ। ਮਹਾਰਾਜ, ਭਾਈ ਮਰਦਾਨਾ ਆਪ ਜੀ ਦੇ ਵਿੱਚ ਲੀਨ ਹੋ ਗਿਆ, ਜੋਤ ਵਿੱਚ ਜੋਤ ਰਲ ਗਈ। ਭਾਈ ਬਾਲਾ ਜੀ ਕਹਿੰਦੇ, ਮਹਾਰਾਜ, ਭਾਈ ਮਰਦਾਨਾ ਜੀ ਨੂੰ ਬਹੁਤ ਸੌਖੀ ਮ੍ਰਿਤੂ ਆਈ ਹੈ। ਤੇ ਕਿਉਂ ਆਵੇ ਵੀ ਨਾ, ਕਿਉਂਕਿ ਸਾਧ ਸੰਗਤ ਜੀ, bhai mardana ji ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਖੁਦ ਖੁਦਾ ਪਰਮੇਸ਼ਰ ਜੀ ਦਾ ਸੰਗ ਕੀਤਾ ਸੀ, ਤਾਂ ਇੰਨੀ ਸੌਖੀ ਮ੍ਰਿਤੂ ਆਣੀ ਸੁਭਾਵਕ ਸੀ। ਸੋ bhai mardana ji ਸਰੀਰ ਤਿਆਗ ਚੁੱਕੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਾਈ ਬਾਲਿਆ, ਛੇਤੀ ਕਰ, ਭਾਈ ਮਰਦਾਨੇ ਦੇ ਸਰੀਰ ਦਾ ਸੰਸਕਾਰ ਕਰ ਦਈਏ। ਸਾਧ ਸੰਗਤ ਜੀ, bhai mardana ji ਦਾ ਸਰੀਰ ਸ਼ਾਂਤ ਹੋ ਗਿਆ ਤੇ ਇੱਕ ਪਾਸੇ ਰਬਾਬ ਕੱਲੀ ਪਈ ਹੋਈ ਹੈ।
ਸਾਧ ਸੰਗਤ ਜੀ, ਇਹ ਰਬਾਬ ਉਹੀ ਹੈ ਜਿਹਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ bhai mardana ji ਨੂੰ ਲੈ ਕੇ ਦਿੱਤੀ ਸੀ। ਕਿੰਨੇ ਵੱਡੇ ਭਾਗ ਨੇ bhai mardana ji ਦੇ। ਸੋ ਸੱਚੇ ਪਾਤਸ਼ਾਹ ਜਿਹੜਾ ਇੱਕ ਵਸਤਰ ਆਪਣੇ ਮੋਢੇ ਤੇ ਰੱਖਦੇ ਸਨ, ਮਹਾਰਾਜ ਨੇ ਉਹ ਵਸਤਰ bhai mardana ji ਦੇ ਸਰੀਰ ਉੱਪਰ ਪਾਇਆ ਤੇ ਨਾਲ ਹੀ ਇੱਕ ਵਸਤਰ ਭਾਈ ਬਾਲਾ ਜੀ ਨੇ bhai mardana ji ਦੇ ਸਰੀਰ ਉੱਪਰ ਪਾਇਆ। ਭਾਈ ਬਾਲਾ ਜੀ ਕਹਿੰਦੇ, ਹੇ ਗੁਰੂ ਅੰਗਦ ਪਾਤਸ਼ਾਹ ਜੀ, ਫਿਰ ਮੈਂ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮਿਲ ਕੇ bhai mardana ji ਦੀ ਚਿਤਾ ਵਾਸਤੇ ਲੱਕੜਾਂ ਇਕੱਠੀਆਂ ਕੀਤੀਆਂ। ਲੱਕੜਾਂ ਲਗਾ ਕੇ ਫਿਰ bhai mardana ji ਦਾ ਸਰੀਰ ਉਹਨਾਂ ਲੱਕੜਾਂ ਉੱਪਰ ਰੱਖਿਆ। ਸਾਧ ਸੰਗਤ ਜੀ, ਜਨਮ ਸਾਖੀ ਦੇ ਇਹ ਬੋਲ ਨੇ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਲਾਂਬੂ ਲਾਇਆ। ਸਾਧ ਸੰਗਤ ਜੀ, ਕਿੰਨੇ ਵੱਡੇ ਭਾਗ ਨੇ bhai mardana ji ਦੇ। ਖੁਦ ਪਰਮੇਸ਼ਰ, ਪਰਮੇਸ਼ਰ ਸਰੂਪ ਇਸ ਧਰਤੀ ਤੇ ਨਿਰੰਕਾਰ ਸਰੂਪ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ, ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪ bhai mardana ji ਦਾ ਸੰਸਕਾਰ ਕੀਤਾ। ਆਪ ਗੁਰੂ ਨਾਨਕ ਪਾਤਸ਼ਾਹ bhai mardana ji ਦੇ ਸਰੀਰ ਨੂੰ ਅਗਨ ਭੇਟ ਕਰ ਰਹੇ ਨੇ। ਸਾਧ ਸੰਗਤ ਜੀ, ਇਹ ਕੋਈ ਛੋਟੀ ਗੱਲ ਨਹੀਂ। ਸਾਧ ਸੰਗਤ ਜੀ, ਜਿੰਨਾ ਚਿਰ ਅਗਨੀ ਸ਼ਾਂਤ ਨਹੀਂ ਹੋਈ, bhai mardana ji ਦੇ ਸਰੀਰ ਕੋਲ ਗੁਰੂ ਨਾਨਕ ਸੱਚੇ ਪਾਤਸ਼ਾਹ ਤੇ ਭਾਈ ਬਾਲਾ ਜੀ ਪੂਰੀ ਰਾਤ ਤੱਕ ਬੈਠੇ ਰਹੇ। ਚਿਖਾ ਬਲ ਰਹੀ ਹੈ, ਗੁਰੂ ਪਾਤਸ਼ਾਹ ਤੇ ਭਾਈ ਬਾਲਾ ਜੀ ਕੋਲ ਬੈਠੇ ਨੇ ਤੇ ਨਾਲ ਹੁਣ bhai mardana ji ਨਹੀਂ ਹਨ। bhai mardana ji ਦੀ ਰਬਾਬ ਜ਼ਰੂਰ ਹੈ। ਸੋ ਸਾਧ ਸੰਗਤ ਜੀ, ਜਿਵੇਂ ਅਸੀਂ ਸ਼ਹੀਦ ਸਿੰਘਾਂ ਨੂੰ ਯਾਦ ਕਰਦੇ ਹਾਂ, ਮਹਾਂਪੁਰਖ ਬ੍ਰਹਮ ਗਿਆਨੀਆਂ ਨੂੰ ਯਾਦ ਕਰਦੇ ਹਾਂ, ਉਵੇਂ ਸਾਧ ਸੰਗਤ ਜੀ ਸਾਨੂੰ bhai mardana ji ਨੂੰ ਵੀ ਯਾਦ ਕਰਨਾ ਚਾਹੀਦਾ। ਧੰਨ bhai mardana ji, ਧੰਨ bhai mardana ji ਕਹਿ ਕੇ ਉਹਨਾਂ ਨੂੰ ਚੇਤੇ ਕਰਨਾ ਚਾਹੀਦਾ। bhai mardana ji ਕੋਈ ਛੋਟੀ ਮੋਟੀ ਹਸਤੀ ਨਹੀਂ ਸੀ। ਉਹਨਾਂ ਨੇ ਕਿੰਨੇ ਜਨਮਾਂ ਦਾ ਤਪ ਕੀਤਾ ਹੋਏਗਾ, ਕਿੰਨੇ ਜਨਮਾਂ ਦੀ ਭਗਤੀ ਕੀਤੀ ਹੋਏਗੀ, ਤਾਂ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ 50 ਸਾਲ ਬਤੀਤ ਕੀਤੇ। ਤੇ ਸੰਸਕਾਰ ਵੀ ਕਿਹਨਾਂ ਤੋਂ ਹੋਇਆ? ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ।